ਗਾਜਰਾਂ ਦਾ ਜੂਸ ਪੀਣਾ ਚਾਹੁੰਦੇ ਹੋ, ਪਰ ਘਰ ਵਿੱਚ ਜੂਸਰ ਨਹੀਂ ਹੈ। ਜੇ ਜੂਸਰ ਹੈਗਾ ਤਾਂ ਆਪਣੇ ਬਿਜਲੀ ਨਹੀਂ ਹੈ, ਤਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ 5 ਮਿੰਟਾਂ ਵਿੱਚ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਆਪਾਂ ਗਾਜਰਾਂ ਦਾ ਤਾਜ਼ਾ ਜੂਸ ਬਣਾ ਕੇ ਆਪਾਂ ਘਰੇ ਹੀ ਪੀ ਸਕਦੇ ਹਾਂ। ਤੇ ਕਮੈਂਟ ਕਰਕੇ ਦੱਸਿਓ ਤੁਸੀਂ ਜੂਸ ਕਿਸ ਤਰ੍ਹਾਂ ਬਣਾਉਂਦੇ ਹੋ। ਤੇ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਗਾਜਰਾਂ ਦਾ ਤਾਜ਼ਾ ਜੂਸ ਕਿਸ ਤਰ੍ਹਾਂ ਬਣਾ ਸਕਦੇ ਹਾਂ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੇਖੋ, ਇੱਧਰ ਆਪਾਂ ਗਾਜਰਾਂ ਲੈ ਲਈਆਂ ਤੇ ਆਪਾਂ ਹੁਣ ਗਾਜਰਾਂ ਨੂੰ ਧੋ ਕੇ ਛਿੱਲ ਲਵਾਂਗੇ। ਤੁਸੀਂ ਚਾਕੂ ਜਾਂ ਕੋਈ ਵੀ ਚੀਜ਼ ਨਾਲ ਛਿੱਲ ਸਕਦੇ ਹੋ, ਤੇ ਤੁਹਾਨੂੰ ਆਪਾਂ ਚਾਕੂ ਸ਼ੁਰੂ, ਤੁਸੀਂ ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਹਦੇ ਨਾਲ ਛਿੱਲ ਸਕਦੇ ਹੋ। ਆਪਾਂ ਤੁਹਾਨੂੰ ਚਾਕੂ ਨਾਲ ਛਿੱਲ ਕੇ ਦਿਖਾਵਾਂਗੇ। ਇਸ ਤਰ੍ਹਾਂ ਇਹ ਆਪਾਂ ਧੋ ਲਈਆਂ ਸੀ ਗਾਜਰਾਂ ਤੇ ਇਹਨਾਂ ਨੂੰ ਹੁਣ ਆਪਾਂ ਤੁਹਾਨੂੰ ਛਿੱਲਾਂਗੇ। ਛਿੱਲਣ ਤੋਂ ਬਾਅਦ ਤੁਹਾਨੂੰ ਆਪਾਂ ਦੱਸਾਂਗੇ ਇਹ ਆਪਾਂ ਜੂਸ ਕਿਸ ਤਰ੍ਹਾਂ ਬਣਾਉਣਾ। ਬਹੁਤ ਹੀ ਸੌਖਾ ਤਰੀਕਾ ਹੁੰਦਾ। ਜਦੋਂ ਵੀ ਆਪਣਾ ਦਿਲ ਕਰਦਾ ਆਪਾਂ ਗਾਜਰਾਂ ਦਾ ਜੂਸ ਪੀਣਾ ਚਾਹੁੰਦੇ ਜਾਂ ਆਪਣੇ ਜੂਸਰ ਜਾਂ ਮਿਕਸੀ ਕੁਛ ਵੀ ਆਪਣੇ ਨਹੀਂ ਹੁੰਦਾ, ਤਾਂ ਆਪਾਂ ਨੂੰ ਹੁੰਦਾ ਵੀ ਆਪਾਂ ਗਾਜਰਾਂ ਦਾ ਤਾਜ਼ਾ ਜੂਸ ਪੀਏ, ਤੇ ਆਪਾਂ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਘਰੇ ਤਾਜ਼ਾ ਜੂਸ ਬਣਾ ਕੇ ਪੀ ਸਕਦੇ ਹਾਂ। ਤੇ ਤੁਹਾਨੂੰ ਦੱਸਾਂਗੇ ਆਪਾਂ ਇਹ ਜੂਸ ਕਿਸ ਤਰ੍ਹਾਂ ਬਣਾਉਣਾ। ਤੇ ਆਪਾਂ ਦੇਖੋ ਗਾਜਰਾਂ ਛਿੱਲ ਰਹੇ ਹਾਂ। ਇਹ ਗਾਜਰਾਂ ਆਪਾਂ ਤਾਜ਼ੀਆਂ ਹੀ ਲਈਆਂ ਸੀ, ਤੁਸੀਂ ਤਾਜ਼ੀਆਂ ਗਾਜਰਾਂ ਹੀ ਲੈਣੀਆਂ ਤੇ ਉਹਦੇ ਨਾਲ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ। ਦੇਖੋ, ਆਪਾਂ ਗਾਜਰਾਂ ਛਿੱਲ ਰਹੇ ਹਾਂ ਤੇ ਜੂਸ ਪੀਣਾ ਤਾਂ ਆਪਣੀ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਹੈ। ਗਾਜਰਾਂ ਦਾ ਸੀਜ਼ਨ ਹੈ, ਹੁਣ ਆਪਾਂ ਸਬਜ਼ੀ ਵੀ ਬਣਾਉਂਦੇ ਹਾਂ ਇਹਦੀ, ਹੈ ਨਾ, ਤੇ ਗਜਰੇਲਾ, ਬਰਫੀ ਕੁਛ ਵੀ ਤੁਸੀਂ ਬਣਾ ਸਕਦੇ ਹੋ। ਤੇ ਫਿਰ ਤੁਹਾਨੂੰ ਆਪਾਂ ਜੂਸ ਦੱਸਾਂਗੇ ਆਪਾਂ ਇਹ ਕਿਸ ਤਰ੍ਹਾਂ ਬਣਾਉਣਾ। ਦੇਖੋ, ਆਪਾਂ ਗਾਜਰਾਂ ਛਿੱਲ ਲਈਆਂ ਤੇ ਛਿੱਲਣ ਤੋਂ ਬਾਅਦ ਇਹਨਾਂ ਨੂੰ ਹੁਣ ਆਪਾਂ ਧੋ ਲਵਾਂਗੇ। ਤੁਹਾਨੂੰ ਧੋ ਕੇ ਦੱਸਾਂਗੇ ਆਪਾਂ ਇਹ ਜੂਸ ਕਿਸ ਤਰ੍ਹਾਂ ਬਣਾਉਣਾ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇਹ ਆਪਾਂ ਜਿਹੜੇ ਛਿੱਲੜ ਲਾਹੇ ਸੀ, ਆਪਾਂ ਕਿਸੇ ਵੀ ਪੌਦੇ ਵਿੱਚ ਪਾ ਸਕਦੇ। ਹੁਣ ਗਾਜਰਾਂ ਆਪਾਂ ਦੇਖੋ ਧੋ ਲਈਆਂ। ਧੋਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਇਹ ਜੂਸ ਆਪਾਂ ਕਿਸ ਤਰ੍ਹਾਂ ਬਣਾਉਣਾ। ਦੇਖੋ, ਇੱਧਰ ਇੱਕ ਆਪਾਂ ਥਾਲੀ ਲੈ ਲਈ, ਤੁਸੀਂ ਕੋਈ ਵੀ ਭਾਂਡਾ ਲੈ ਸਕਦੇ ਹੋ। ਤੇ ਆਪਣੀ ਇੱਧਰ ਆਪਾਂ ਕੱਦੂਕਸ ਲੈ ਲਿਆ। ਦੇਖੋ, ਤੁਸੀਂ ਮੋਟੇ ਪਾਸੇ ਕੱਦੂਕਸ ਨਹੀਂ ਕਰਨਾ, ਜਿਹੜਾ ਪਾਸਾ ਇਹਦਾ ਬਰੀਕ ਹੋਊਗਾ ਆਪਾਂ ਉਸੇ ਪਾਸਿਓਂ ਹੀ ਕੱਦੂਕਸ ਕਰਾਂਗੇ। ਦੇਖੋ ਇਸ ਤਰ੍ਹਾਂ, ਤੇ ਕੱਦੂਕਸ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਆਪਾਂ ਕਰਕੇ ਦਿਖਾਉਂਦੇ ਹਾਂ ਤੇ ਫਿਰ ਤੁਹਾਨੂੰ ਇਹਨਾਂ ਦਾ ਜੂਸ ਵੀ ਬਣਾ ਕੇ ਦਿਖਾਵਾਂਗੇ। ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ, ਝੱਟ ਮਿੰਟਾਂ ਵਿੱਚ ਲੱਗਦੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਦੇਖੋ, ਤੇ ਹੁਣ ਆਪਾਂ ਤੁਹਾਨੂੰ ਬਰੀਕ ਪਾਸੇ ਕਰਕੇ ਦਿਖਾਵਾਂਗੇ। ਇਹ ਮੋਟਾ ਹੋ ਗਿਆ, ਹੁਣ ਤੁਹਾਨੂੰ ਇੱਧਰੋਂ ਕਰਕੇ ਦਿਖਾਉਂਦੇ ਹਾਂ। ਜਿੰਨਾ ਬਰੀਕ ਆਪਾਂ ਕੱਦੂਕਸ ਕਰਾਂਗੇ, ਜੂਸ ਉਨਾ ਹੀ ਵਧੀਆ ਬਣੂਗਾ ਤੇ ਉਨਾ ਹੀ ਜ਼ਿਆਦਾ ਨਿਕਲੇਗਾ। ਇਹ ਗਾਜਰਾਂ ਆਪਾਂ 500 ਗ੍ਰਾਮ ਲਈਆਂ ਸੀ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਜੂਸ ਬਣਾ ਕੇ। ਦੇਖੋ, ਹੁਣ ਇਹ ਬਰੀਕ ਨਿਕਲੀਆਂ। ਦੇਖੋ, ਆਪਾਂ ਇਸ ਪਾਸੇ ਹੀ ਕਰਾਂਗੇ ਤੇ ਆਪਾਂ ਤੁਹਾਨੂੰ ਸਾਰੀਆਂ ਕੱਦੂਕਸ ਕਰਕੇ ਵਿਖਾਵਾਂਗੇ, ਫਿਰ ਦਿਖਾਵਾਂਗੇ ਆਪਾਂ ਸਾਰੀ ਜਦੋਂ ਕੱਦੂਕਸ ਹੋ ਗਈਆਂ।
ਦੇਖੋ, ਇਹ ਬਹੁਤ ਹੀ ਸੌਖਾ ਤਰੀਕਾ ਹੈਗਾ। ਜਦੋਂ ਆਪਣੇ ਜੂਸਰ ਨਹੀਂ ਹੁੰਦਾ ਜਾਂ ਆਪਣੇ ਘਰੇ ਜੂਸਰ ਹੁੰਦਾ ਤਾਂ ਆਪਣੇ ਬਿਜਲੀ ਨਹੀਂ ਹੁੰਦੀ, ਤੇ ਉਸ ਟਾਈਮ ਆਪਾਂ ਇਹ ਇਸ ਤਰ੍ਹਾਂ ਬਣਾ ਸਕਦੇ ਹਾਂ। ਦੇਖੋ, ਕੱਦੂਕਸ ਕਰਨ 'ਚ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਣਾ ਕੱਦੂਕਸ ਬਹੁਤ ਹੀ ਤਿੱਖਾ ਸੀ ਤੇ ਜਲਦੀ ਹੀ ਇਹ ਕੱਦੂਕਸ ਹੋ ਗਈਆਂ। ਜ਼ਿਆਦਾ ਟਾਈਮ ਨਹੀਂ ਲੱਗਦਾ, ਜਦੋਂ ਦਿਲ ਕਰਦਾ ਹੋਵੇ ਤਾਂ ਆਪਣਾ ਉਦੋਂ ਮਿੰਟਾਂ 'ਚ ਹੀ ਆਪਾਂ ਬਣਾ ਕੇ ਪੀ ਸਕਦੇ ਹਾਂ। ਜੇ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗਾਜਰਾਂ ਦੇ ਜੂਸ ਵਾਲੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਦੇਖੋ, ਜਿਸ ਤਰ੍ਹਾਂ ਆਪਾਂ ਬਰੀਕ ਕਰਦੇ ਹਾਂ, ਉਸ ਤਰ੍ਹਾਂ ਹੀ ਇਹਦਾ ਜੂਸ ਦੇਖੋ ਨਿਕਲੀ ਜਾਂਦਾ। ਤੇ ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਹੁਣ ਇਹ ਜੂਸ ਆਪਾਂ ਇਹਦੇ ਵਿੱਚੋਂ ਕਿਸ ਤਰ੍ਹਾਂ ਕੱਢਣਾ। ਇਹ ਵੀ ਬਹੁਤ ਹੀ ਸੌਖਾ ਤਰੀਕਾ ਹੈਗਾ, ਜ਼ਿਆਦਾ ਇਹਦੇ ਵਿੱਚ ਵੀ ਉਹ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਤੇ ਇਸ ਤਰ੍ਹਾਂ ਦਾ ਆਪਾਂ ਕੋਈ ਵੀ ਭਾਂਡਾ ਲੈ ਲਾਂਗੇ। ਦੇਖੋ, ਇਹਦੇ ਉੱਤੇ ਆਪਾਂ ਕੋਈ ਛਾਲਣੀ, ਲੱਸੀ ਛਾਣਨ ਵਾਲੀ, ਦੁੱਧ ਛਾਣਨ ਵਾਲੀ, ਚਾਹ ਛਾਣਨ ਵਾਲੀ, ਜੋ ਵੀ ਤੁਹਾਡੇ ਕੋਲ ਹੈਗੀ ਹੈ, ਉਹ ਤੁਸੀਂ ਛਾਲਣੀ ਲੈ ਸਕਦੇ ਹੋ। ਤੇ ਆਪਾਂ ਉਹਦੇ ਨਾਲ ਹੀ ਇਹ ਆਪਾਂ ਛਾਲਣੀ ਵਿੱਚ ਇਹ ਪਾ ਲਵਾਂਗੇ ਇਸ ਤਰ੍ਹਾਂ। ਤੇ ਬਹੁਤ ਹੀ ਸੌਖਾ ਤਰੀਕਾ ਹੈਗਾ ਤੇ ਤੁਸੀਂ ਆਸਾਨੀ ਨਾਲ ਘਰੇ ਜੂਸ ਬਣਾ ਕੇ ਤਾਜ਼ਾ ਪੀ ਸਕਦੇ। ਇਸ ਤਰ੍ਹਾਂ ਆਪਾਂ ਇਹ ਨੱਪ ਕੇ ਜੂਸ ਕੱਢ ਲਵਾਂਗੇ। ਦੇਖੋ, ਇਹ ਆਪਾਂ ਬਰੀਕ ਪਾਸੇ ਕੀਤਾ ਸੀ ਨਾ, ਤਾਂ ਬਹੁਤ ਹੀ ਜਲਦੀ ਇਹਦਾ ਜੂਸ ਨਿਕਲ ਆਊਗਾ। ਤੇ ਜਿਹੜਾ ਗੁੱਦਾ ਜਿਹੜਾ ਬਚੇਗਾ ਤੇ ਇਹ ਵੀ ਆਪਾਂ ਸਿੱਟਣਾ ਨਹੀਂ, ਇਹ ਆਪਾਂ ਨਾ ਸੁਕਾ ਕੇ ਜਾਂ ਇਸ ਤਰ੍ਹਾਂ ਹੀ ਆਪਾਂ ਇਹ ਗਮਲਿਆਂ ਵਿੱਚ ਪਾ ਦਾਂਗੇ, ਇਹ ਵੀ ਆਪਾਂ ਵੇਸਟ ਨਹੀਂ ਕਰਨਾ। ਤੇ ਜੇ ਆਪਾਂ ਕੋਲੇ ਛਾਲਣੀ ਥੱਲੋਂ ਦੀ ਜ਼ਿਆਦਾ ਨਿਕਲਦਾ ਤਾਂ ਫਿਰ ਆਪਾਂ ਉਹ ਦੂਸਰੀ ਛਾਲਣੀ ਲੈ ਲਾਂਗੇ, ਉਹਦੇ ਵਿੱਚ ਇਸ ਤਰ੍ਹਾਂ ਰੱਖ ਲਵਾਂਗੇ। ਦੇਖੋ, ਬਾਅਦ ਵਿੱਚ ਵੀ ਫਿਰ ਆਪਾਂ ਨੂੰ ਇਹ ਜੂਸ ਛਾਣਨ ਦੀ ਲੋੜ ਨਹੀਂ ਪੈਣੀ। ਦੇਖੋ, ਇਹ ਬਹੁਤ ਹੀ ਸੌਖਾ ਤਰੀਕਾ ਹੈਗਾ, ਵੇਖ ਲਓ। ਪਹਿਲਾਂ ਅੱਗੇ ਕਿਹੜਾ ਜੂਸਰ ਜਾਂ ਮਸ਼ੀਨਾਂ ਹੁੰਦੀਆਂ ਸੀ, ਇਸ ਤਰ੍ਹਾਂ ਹੀ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਜਦੋਂ ਦਿਲ ਕਰਦਾ ਸੀ ਇਸ ਤਰ੍ਹਾਂ ਪੀ ਲੈਂਦੇ ਸੀ ਬਣਾ ਕੇ। ਦੇਖੋ, ਜੂਸ ਦੇਖੋ ਨਿਕਲਿਆ ਇਹਦਾ ਕਿੰਨਾ ਵਧੀਆ ਤੇ ਤਾਜ਼ਾ। ਦੇਖੋ, ਸਾਰਾ ਆਪਾਂ ਇਹਦੇ ਵਿੱਚ ਸਾਰਾ ਰਸ ਕੱਢ ਲਿਆ। ਤੁਹਾਨੂੰ ਆਪਾਂ ਹੁਣ ਦਿਖਾਉਂਦੇ ਹਾਂ। ਜੇ ਇਹ ਤੁਹਾਨੂੰ ਗਾਜਰਾਂ ਘੱਟ ਮਿੱਠੀਆਂ ਲੱਗਦੀਆਂ ਤਾਂ ਤੁਸੀਂ ਇਹਦੇ ਵਿੱਚ ਚੀਨੀ, ਸ਼ੱਕਰ ਕੁਛ ਵੀ ਐਡ ਕਰ ਸਕਦੇ ਹੋ। ਤੇ ਤੁਹਾਨੂੰ ਆਪਾਂ ਇਹਦੇ ਵਿੱਚ ਸ਼ਹਿਦ ਐਡ ਕਰਕੇ ਦਿਖਾਵਾਂਗੇ। ਦੇਖੋ, ਜੇ ਤੁਹਾਨੂੰ ਘੱਟ ਮਿੱਠੀਆਂ ਲੱਗਦੀਆਂ ਜਾਂ ਤੁਸੀਂ ਮਿੱਠਾ ਜ਼ਿਆਦਾ ਪੀਣਾ ਚਾਹੁੰਦੇ ਤਾਂ ਇਸ ਤਰ੍ਹਾਂ ਸ਼ਹਿਦ, ਜੋ ਵੀ ਮਿੱਠਾ ਤੁਹਾਡੇ ਕੋਲ ਹੈਗਾ, ਤੁਸੀਂ ਉਹ ਐਡ ਕਰ ਸਕਦੇ ਹੋ। ਜੇ ਤੁਸੀਂ ਇਹਦੇ ਵਿੱਚ ਨਿੰਬੂ ਵੀ ਐਡ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ।
ਦੇਖੋ, ਜੇ ਨਿੰਬੂ ਪਾਉਣਾ ਚਾਹੁੰਦੇ ਤੁਸੀਂ, ਉਹ ਵੀ ਪਾ ਲਓ। ਤੇ ਆਪਣਾ ਬਹੁਤ ਹੀ ਵਧੀਆ ਜੂਸ ਬਣ ਕੇ ਤਿਆਰ ਹੋਊਗਾ ਬਾਜ਼ਾਰ ਵਰਗਾ। ਦੇਖੋ ਲਾ, ਕੋਈ ਮਿਹਨਤ ਵੀ ਨਹੀਂ ਲੱਗੀ, ਮਿੰਟਾਂ 'ਚ ਹੀ ਆਪਣਾ ਜੂਸ ਬਣ ਗਿਆ। ਕੋਈ ਮਸ਼ੀਨ ਜਾਂ ਬਿਜਲੀ ਦੀ ਆਪਾਂ ਨੂੰ ਬਿਲਕੁਲ ਵੀ ਲੋੜ ਨਹੀਂ ਪਈ। ਦੇਖੋ ਕਿੰਨਾ ਵਧੀਆ ਤੇ ਤਾਜ਼ਾ ਜੂਸ ਆ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਜੂਸ ਕਿਸ ਤਰ੍ਹਾਂ ਦਾ ਲੱਗਿਆ ਤੇ ਤੁਸੀਂ ਇਹ ਜੂਸ ਕਿਸ ਤਰ੍ਹਾਂ ਬਣਾਉਂਦੇ ਹੋ। ਦੇਖੋ, ਬਿਲਕੁਲ ਬਾਜ਼ਾਰ ਵਰਗਾ ਆਪਣਾ ਜੂਸ ਬਣ ਕੇ ਤਿਆਰ ਹੋ ਗਿਆ। ਇਹ ਆਪਾਂ ਇੱਕ ਗਲਾਸ ਭਰਿਆ ਤੇ ਇਹਦੇ ਨਾਲ ਹੀ ਇੱਕ ਹੋਰ ਭਰ ਜਾਵੇਗਾ ਆਪਣਾ। ਲਓ, ਪੀ ਲਓ ਜੀ ਸਾਰਿਆਂ ਨੂੰ। ਆਪਣੇ ਤਾਜ਼ਾ ਤਾਜ਼ਾ ਜੂਸ ਬਣ ਕੇ ਤਿਆਰ ਹੋ ਗਿਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਜੂਸ ਕਿਸ ਤਰ੍ਹਾਂ ਕੱਢਦੇ ਹੋ। ਦੇਖੋ, ਤੇ ਕਮੈਂਟ ਕਰਕੇ ਦੱਸਿਓ ਤੁਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਵੇਖਣਾ ਚਾਹੁੰਦੇ ਹੋ, ਅਸੀਂ ਤੁਹਾਡੇ ਵਾਸਤੇ ਉਹੀ ਵੀਡੀਓ ਲੈ ਕੇ ਆਵਾਂਗੇ। ਪਲੀਜ਼ ਲਾਈਕ ਸ਼ੇਅਰ ਕਰਿਆ ਕਰੋ, ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।